ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਬਣਾਉਣ ਜਾ ਰਹੇ ਸ਼ਲਗਮ ਮਟਰ ਅਤੇ ਆਲੂ ਦੀ ਸਬਜ਼ੀ। ਸ਼ਲਗਮ ਅਤੇ ਆਲੂਆਂ ਨੂੰ ਅਸੀਂ ਕੱਟ ਲਿੱਤਾ ਹੈ, ਦੋ ਟਮਾਟਰ ਲਿੱਤੇ ਨੇ ਕੱਟੇ ਹੋਏ, ਮਟਰ ਲਿੱਤੇ ਨੇ ਜੀ ਇੱਕ ਕੌਲੀ। ਪਿਆਜ਼, ਅਦਰਕ, ਲਸਣ ਅਤੇ ਹਰੀਆਂ ਮਿਰਚਾਂ ਨੂੰ ਵੀ ਅਸੀਂ ਕੱਟ ਲਿੱਤਾ ਹੈ। ਪੈਨ ਵਿੱਚ ਅਸੀਂ ਕੁਕਿੰਗ ਆਇਲ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਨਾਲ ਗਰਮ ਕਰਾਂਗੇ। ਇਹ ਗਰਮ ਹੋ ਚੁੱਕਿਆ, ਹੁਣ ਅਸੀਂ ਇਸ ਦੇ ਵਿੱਚ ਇੱਕ ਚਮਚ ਜੀਰੇ ਦਾ ਪਾਵਾਂਗੇ। ਨਾਲ ਅਸੀਂ ਪਿਆਜ਼ ਪਾ ਦਿਆਂਗੇ। ਅਦਰਕ ਤੇ ਲਸਣ ਵੀ ਪਾ ਦਿਆਂਗੇ ਨਾਲੇ। ਹਰੀ ਮਿਰਚ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਅਸੀਂ ਭੁੰਨਾਂਗੇ ਜੀ। ਇਹ ਹੁਣ ਭੁੱਜ ਚੁੱਕੇ ਨੇ। ਹੁਣ ਅਸੀਂ ਸੁੱਕੇ ਮਸਾਲੇ ਇਹਦੇ ਵਿੱਚ ਮਿਲਾਵਾਂਗੇ। ਹਲਦੀ ਪਾਵਾਂਗੇ ਜੀ ਵਿੱਚ। ਇੱਥੇ ਅਸੀਂ ਦੋ ਚਮਚ ਹਲਦੀ ਦੇ ਲਿੱਤੇ ਨੇ ਜੀ। ਨਮਕ ਪਾਵਾਂਗੇ। ਅਸੀਂ ਤਿੰਨ ਚਮਚੇ ਨਮਕ ਦੇ ਪਾਏ ਨੇ, ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਮਿਕਸ ਮਸਾਲਾ ਪਾਵਾਂਗੇ ਇੱਕ ਚਮਚ। ਦੇਗੀ ਮਿਰਚ ਪਾਵਾਂਗੇ ਜੀ ਵਿੱਚ, ਛੋਟਾ ਅੱਧਾ ਚਮਚ। ਮਸਾਲਿਆਂ ਨੂੰ ਹਿਲਾ ਕੇ ਚੰਗੀ ਤਰ੍ਹਾਂ ਇੱਕਸਾਰ ਕਰਾਂਗੇ। ਹੁਣ ਇਸ ਦੇ ਵਿੱਚ ਟਮਾਟਰ ਮਿਲਾ ਦਿਆਂਗੇ। ਦੋ ਮਿੰਟ ਲਈ ਟਮਾਟਰਾਂ ਨੂੰ ਸੇਕ ਲਵਾਵਾਂਗੇ ਇੱਦਾਂ ਹੀ। ਟਮਾਟਰ ਹੁਣ ਪੱਕ ਚੁੱਕੇ ਨੇ। ਇਹਨਾਂ ਦੇ ਵਿੱਚ ਹੁਣ ਅਸੀਂ ਮਟਰ ਮਿਲਾ ਦਿਆਂਗੇ।
ਮਟਰਾਂ ਨੂੰ ਇੱਕਸਾਰ ਕਰਾਂਗੇ। ਆਲੂ ਪਾ ਦਿਆਂਗੇ ਜੀ ਵਿੱਚ। ਦੋ ਮਿੰਟ ਦਾ ਸੇਕ ਲਵਾਵਾਂਗੇ ਇਹਨਾਂ ਨੂੰ ਇਦਾਂ ਹੀ। ਹੁਣ ਸ਼ਲਗਮ ਪਾ ਦਿਆਂਗੇ ਵਿੱਚ। ਸ਼ਲਗਮਾਂ ਦੀ ਸਬਜ਼ੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਇੱਕਸਾਰ ਕਰਾਂਗੇ। ਢੱਕਣ ਰੱਖ ਕੇ ਪਕਾਵਾਂਗੇ ਇਹਨਾਂ ਨੂੰ ਜੀ ਪੰਜ ਮਿੰਟ ਲਈ। ਹਿਲਾਵਾਂਗੇ ਇਹਨਾਂ ਨੂੰ। ਢੱਕਣ ਤੋਂ ਬਗੈਰ ਪਕਾਵਾਂਗੇ ਜੀ ਹੁਣ ਇਹਨਾਂ ਨੂੰ, ਤਾਂ ਕਿ ਐਕਸਟਰਾ ਪਾਣੀ ਜਿਹੜਾ ਸੁੱਕ ਜਾਵੇ ਵਿੱਚ। ਐਮ ਡੀ ਐਚ ਦਾ ਮਿਕਸ ਮਸਾਲਾ ਪਾਵਾਂਗੇ। ਸਬਜ਼ੀ ਬਣ ਚੁੱਕੀ ਹੈ ਜੀ ਹੁਣ। ਧਨੀਆ ਪਾਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ।